ਮਾਸ਼ਾਅੱਲਾ, ਮੈਨੂੰ ਤੇ ਪੈਦਾਇਸ਼ੀ ਤੀਲਾ ਲੱਗਣ ਡਏ ਨੇ।
ਠੀਕ ਨੇ।
ਕੌਣ ਨੇ, ਹੈ ਕੌਣ ਨੇ?
ਚੌਧਰੀ ਸ਼ਮਸ਼ੇਰ ਜੀ।
ਅੱਛਾ, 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 ਉਹਨਾਂ ਦੇ ਨਾਲ ਆਏ ਹੋ?
ਨਹੀਂ, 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 ਮੈਂ ਹੀ ਹਾਂ ਜੀ ਚੌਧਰੀ ਸ਼ਮਸ਼ੇਰ।
ਓਏ, ਤੂੰ ਚੌਧਰੀ ਏਂ? ਓ ਚੌਧਰੀ ਦੀ ਪੱਗ ਦਾ ਤੁਰਲਾ ਤੇਰੇ ਨਾਲੋਂ ਤਗੜਾ ਹੁੰਦਾ ਏ। ਆਏ ਕਿੱਧਰੋਂ, ਮੈਨੂੰ ਇਹ ਤੇ ਦੱਸੋ।
ਸਾਡੇ ਬੰਦਿਆਂ ਤੇ ਕੇਸ ਪੈ ਗਿਆ ਜੀ।
ਯਾਨੀ ਕਿ ਕੋਈ ਮੋਬਾਈਲ ਸ਼ੋਬਾਈਲ ਚੁੱਕਿਆ?
ਨਹੀਂ ਜੀ, ਪੈਟਰੋਲ ਪੰਪ ਲੁੱਟਿਆ।
ਹੈਂ? ਕੀ ਲੁੱਟਿਆ?
ਲੁੱਟਿਆ ਨਹੀਂ ਜੀ, ਝੂਠਾ ਕੇਸ ਪੈ ਗਿਆ ਜੀ।
ਆਪਣਾ ਬੰਦੇ ਕਿੱਥੇ ਤੁਹਾਡੇ?
ਬਾਹਰ ਹੀ ਨੇ ਜੀ।
ਬੁਲਾਓ।
ਤਬਰੇਜ਼ ਭਾਈ, ਆ ਜਾਓ।
ਅਸਲਾਮ ਅਲੈਕੁਮ।
ਤੇ ਇਹ ਜਿਹੜਾ ਉਰਲਾ ਏ ਨਾ, ਇਹ ਤੇ ਮੈਨੂੰ ਸ਼ਕਲੋਂ ਚੋਰ ਲੱਗਦਾ ਪਿਆ।
ਨਹੀਂ ਸਰ, ਅਸੀਂ ਚੋਰੀ ਨਹੀਂ ਕੀਤੀ ਅਸੀਂ।
ਓਏ, ਤੁਸੀਂ ਚੋਰੀ ਕੀਤੀ ਵੀ ਹੋਵੇ, ਇਹ ਤੇ ਵੇਖੋ ਕਿ ਆਏ ਕਿਸ ਵਕੀਲ ਦੇ ਕੋਲ ਹੋ। ਓਏ, ਤੁਹਾਨੂੰ ਮੈਂ ਇੰਜ ਇਸ ਕੇਸ ਚੋਂ ਕੱਢਾਂਗਾ ਜਿਵੇਂ ਮੱਖਣ ਚੋਂ ਖੋਤਾ ਕੱਢੀ ਦਾ।
ਨਹੀਂ ਨਹੀਂ ਜੀ, ਮੱਖਣ ਚੋਂ ਵਾਲ ਹੁੰਦਾ।
ਜਦੋਂ ਖੋਤੇ ਨੂੰ ਇਤਰਾਜ਼ ਨਹੀਂ ਗਾ ਤੇ ਤੂੰ ਕਿਉਂ ਵਿੱਚ ਬੋਲ ਰਿਹਾ?
ਇਹ ਸਰ, ਫੀਸ ਕਿੰਨੀ ਹੋਏਗੀ?
ਇਹ ਹੋਏਗਾ ਜੀ 12,000 ਪਾਉਂਡ।
12,000?
ਸੌਂ ਗਏ ਹੋ?
500 ਨਾਲ ਕੰਮ ਨਹੀਂ ਮੁੱਕਦਾ ਜੀ?
500 ਪਾਉਂਡ? ਬਾਹਰ ਨਿਕਲ, ਬਾਹਰ ਨਿਕਲ! ਏਡੇ ਵੱਡੇ ਵਕੀਲ ਕੋਲ ਆਏ ਤੇ 500, 500 ਪਾਉਂਡ ਕਹੀ ਜਾ ਰਹੇ।
ਸਰ, ਪਾਰਡਨ ਸਰ, ਮੈਂ ਇਹ ਮਸਲਾ ਹੱਲ ਕਰ ਲੈਣਾ ਸਰ। ਦੇਖੋ ਜੀ, ਨਾ ਤੁਹਾਡੇ 12,000 ਪਾਉਂਡ, ਜੀ। ਨਾ ਉਹਨਾਂ ਦੇ 500 ਪਾਉਂਡ। ਜੀ। ਅਸੀਂ ਤੁਹਾਨੂੰ ਦਿਆਂਗੇ 750 ਪਾਉਂਡ।
<laughs> ਹੈਂ? ਉਠੋ, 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 ਉਠੋ। ਇਹ ਹੁਣ ਡਨ ਨੇ।
ਜੀ।
ਚੰਗੀ ਭਲੀ 500 ਚ ਗੱਲ ਮੁੱਕਣ ਡਈ ਸੀ, 250 ਵੱਧ ਦਵਾ ਤਾ।